ਪ੍ਰਭੂ ਯਿਸੂ ਦਾ ਕੰਮ ਚੋਰੀ ਛਿਪੇ ਕਰਨ ਵਾਲਾ ਕਿ ਸਭ ਦੇ ਸਾਹਮਣੇ ਹੈ?
ਸਭ ਦੇ ਸਾਹਮਣੇ ਜੀ।
ਸਾਹਮਣੇ। ਹਾਲੇਲੂਇਆ। ਕਈ ਇਹੋ ਜਿਹੇ ਹੁੰਦੇ ਆ, ਬਾਬੇ ਕਹਿ ਦੇਣਗੇ ਆਹ ਨਾਮ ਚਰਚਾ ਤੇ ਨਾਮ ਸ਼ਬਦ ਤਾਂ ਕਿਸੇ ਨੂੰ ਦੱਸਣਾ ਵੀ ਨਹੀਂ। ਹਾਲੇਲੂਇਆ। ਇਹ ਤੇਰੇ ਕੋਲੇ ਚਾਹੀਦਾ। ਆਪਣਾ ਪ੍ਰਚਾਰ ਕੀ ਕਰਨ ਵਾਲਾ ਹੈ? ਕੋਠਿਆਂ ਤੇ ਚੜ੍ਹ ਕੇ ਕਰਨ ਵਾਲਾ ਹੈ।
ਸਭ ਦੇ ਸਾਹਮਣੇ, ਸਭ ਦੇ ਸਾਹਮਣੇ।
ਹਾਲੇਲੂਇਆ। ਇਹ ਕਹਿੰਦੇ ਗੁੱਝਾ ਨਹੀਂ ਰਹਿੰਦਾ। ਜੇ ਆਪਣੇ ਸਿਰ ਦੇ ਵਾਲਾਂ 'ਤੇ ਆਪਾਂ ਮਹਿੰਦੀ ਲਾ ਲੈਂਦੇ, ਉਹ ਫੇਰ ਚਿੱਟੇ ਨਿਕਲੇ ਹੁੰਦੇ ਆ। ਇਸੇ ਤਰ੍ਹਾਂ ਪਰਮੇਸ਼ਰ ਦਾ ਜਿੰਨਾ ਇਹ ਦਬਾਉਂਦੇ ਉਨਾ ਹੀ ਜ਼ਿਆਦਾ ਹੁੰਦਾ। ਹਾਲੇਲੂਇਆ। ਪਰਮੇਸ਼ਰ ਦੀ ਆਪਾਂ ਸੱਚਮੁੱਚ ਜਦੋਂ ਕਿਸੇ ਨਾਲ ਗਵਾਹੀਆਂ ਕਿਸੇ ਨੂੰ ਦੱਸਦੇ ਹਾਂ ਆਪਦੇ ਜੀਵਨ ਦੀਆਂ, ਉਹ ਪਰਮੇਸ਼ਰ ਦਾ ਪ੍ਰਚਾਰ ਕਰਦੇ ਹੁੰਦੇ ਆ।
ਹਾਂਜੀ।
ਹਾਲੇਲੂਇਆ। ਇਸ ਤਰ੍ਹਾਂ ਕਰਕੇ ਦੱਸਿਆ ਕਰੋ, ਆਂਢ ਗੁਆਂਢ ਪਤਾ ਹੋਣਾ ਚਾਹੀਦਾ ਵੀ ਤੁਸੀਂ ਪ੍ਰਭੂ ਦੇ ਜਾਣੇ ਆ। ਕਹਿੰਦਾ ਜੇ ਤੂੰ ਇਨਕਾਰ ਕਰੇਂਗਾ ਤੇ ਮੈਂ ਵੀ ਇਨਕਾਰ ਕਰੂੰਗਾ, ਜੇ ਤੂੰ ਇਕਰਾਰ ਕਰੇਂਗਾ, ਮੇਰਾ ਪ੍ਰਚਾਰ ਕਰੇਂਗਾ ਤੇ ਮੈਂ ਵੀ ਤੇਰੇ ਕੰਮ ਕਰੂੰਗਾ। ਹਾਲੇਲੂਇਆ। ਕਹਿੰਦਾ ਤੇ ਉਹਦੇ ਭਰਾਵਾਂ ਨੇ ਉਸ ਉੱਤੇ ਉਹ ਕਹਿੰਦਾ ਉਹਦੇ ਭਰਾ ਵੀ ਉਸ ਉੱਤੇ ਨਿਹਚਾ ਨਹੀਂ ਸੀ ਕਰਦੇ। ਹਾਲੇਲੂਇਆ। ਕਿਹਦੇ ਭਰਾ ਨਹੀਂ ਸੀ ਨਿਹਚਾ ਕਰਦੇ? ਪ੍ਰਭੂ ਯਿਸੂ ਦੇ, ਪ੍ਰਭੂ ਯਿਸੂ ਦੇ।
ਪ੍ਰਭੂ ਯਿਸੂ ਦੇ।
ਹਾਲੇਲੂਇਆ। ਤੇ ਆਪਣੇ ਭੈਣ ਭਰਾ ਆਪਣੇ ਨਾਲ ਕਿਵੇਂ ਤੁਰ ਪੈਣਗੇ? ਤੁਰ ਪੈਣਗੇ?
ਨਹੀਂ, ਨਹੀਂ ਤੁਰਨਗੇ।
ਨਹੀਂ ਤੁਰਨਾਗਾ। ਹਾਲੇਲੂਇਆ। ਉਹ ਕਹਿੰਦਾ ਤੂੰ ਬਚ, ਤੇਰਾ ਘਰਾਣਾ ਬਚਾਇਆ ਜਾਊ। ਆਪਾਂ ਆ ਕੇ ਆਪਣੇ ਧੀਆਂ ਪੁੱਤ ਵੀ ਆਪੇ ਬਚਾ ਲੈਣੇ ਆ ਪਰਮੇਸ਼ਰ ਨੇ।
ਬਚਦੇ ਜੀ, ਬਚਦੇ, ਬਚਦੇ,
ਹਾਲੇਲੂਇਆ। ਤੇ ਪ੍ਰਭੂ ਯਿਸੂ ਨਾਲੇ ਐਡਾ ਵੱਡਾ ਪਰਮੇਸ਼ਰ ਸੀ, ਉਹ ਏਡੇ ਏਡੇ ਕੰਮ ਕਰਦਾ ਸੀ, ਨਾਲੇ ਮੁਰਦੇ ਜਿੰਦੇ ਕੀਤੇ, ਉਹਨੇ ਕਿੰਨਾ ਕੰਮ ਕੀਤਾ ਤੇ ਉਹਦੇ ਭਰਾ ਵੀ ਵਿਸ਼ਵਾਸ ਨਹੀਂ ਸੀ ਕਰਦੇ।
ਬਚਦੇ।
ਤੇ ਆਪਾਂ ਭੈਣ ਭਰਾਵਾਂ ਨੂੰ ਲੈ ਕੇ ਕਿੱਥੇ ਤੁਰ ਪਾਂਗੇ?
ਨਹੀਂ ਤੁਰਨਗੇ।
ਹਾਲੇਲੂਇਆ। ਆਪਣਾ ਕੰਮ ਨਹੀਂ, ਉਹਨਾਂ ਨੂੰ ਪਰਮੇਸ਼ਰ ਦਾ ਕੰਮ ਹੈ ਉਹਨਾਂ ਨੂੰ ਲੈ ਕੇ ਆਉਣਾ, ਆਪਾਂ ਕਿਸੇ ਨੂੰ ਨਹੀਂ ਲਿਆ ਸਕਦੇ।
ਨਹੀਂ ਲਿਆ ਸਕਦੇ ਜੀ, ਨਹੀਂ ਲਿਆ।
ਹਾਲੇਲੂਇਆ। ਜਦੋਂ ਉਹਦਾ ਹੱਥ ਜਾ ਵੜਿਆ, ਜਦੋਂ ਉਹਨੇ ਛੂਹਿਆ ਤਾਂ ਉਹਨਾਂ ਨੇ ਆਪੇ ਹੀ ਆ ਕੇ ਬਹਿਣਾ।
ਆਪੇ ਹੀ ਆ ਜਾਣਾ, ਆਪੇ ਹੀ ਆ ਜਾਣਾ।
ਹਾਲੇਲੂਇਆ। ਇਹ ਨਹੀਂ ਵੀ ਮੇਰਾ ਪਹਿਲਾਂ ਪਰਿਵਾਰ ਤੁਰੇ ਮੈਂ ਫੇਰ ਤੁਰਾਂ, ਮੇਰਾ ਪਰਿਵਾਰ ਆ ਕੰਮ ਕਰੇ, ਮੇਰੇ ਧੀਆਂ ਪੁੱਤ ਬਹਿਣ, ਨਹੀਂ ਬਹਿੰਦੇ ਨਾ ਬੈਠਣ, ਆਪਾਂ ਉਹਨਾਂ ਲਈ ਪ੍ਰਾਰਥਨਾ ਕਰ ਸਕਦੇ ਹਾਂ। ਸੱਚਮੁੱਚ ਜਦੋਂ ਆਪਾਂ ਉਹਨਾਂ ਲਈ ਪ੍ਰਾਰਥਨਾ ਕਰਦੇ ਹਾਂ, ਜਿਹੜੇ ਆਪਾਂ ਉਹਨਾਂ 'ਤੇ ਪ੍ਰਾਰਥਨਾ ਕਰਦੇ ਹਾਂ ਤੇ ਸੱਚਮੁੱਚ ਉਹਨਾਂ ਦੇ ਬੰਧਨ ਟੁੱਟ ਜਾਂਦੇ ਆ।
ਹਾਂਜੀ। ਹਾਂਜੀ।
ਹਾਲੇਲੂਇਆ। ਇਹ ਨਹੀਂ ਵੇਖਣਾ ਵੀ ਸਾਰੇ ਤੁਰਨ ਤਾਂ ਮੈਂ ਫੇਰ ਤੁਰਨ, ਨਹੀਂ। ਇੱਥੇ ਇੱਕ ਥਾਂ ਵਚਨ ਲਿਖਿਆ, ਕਹਿੰਦੇ ਤੂੰ ਬਚ ਤੇਰਾ ਘਰਾਣਾ ਬਚਾਇਆ ਜਾਊ। ਆਪਾਂ ਸੱਚਮੁੱਚ ਪ੍ਰਾਰਥਨਾ ਕਰਦੇ, ਸੁਬਾਹ ਕਰਦੇ ਜਾਂ ਰਾਤ ਨੂੰ ਕਰਦੇ, ਉਦੋਂ ਸਾਰੇ ਘਰਾਣੇ ਦਾ ਵਿੱਚ ਨਾਂ ਇਕੱਲੇ ਇਕੱਲੇ ਦਾ ਲੈ ਲਿਆ ਕਰੋ। ਪ੍ਰਭੂ ਜੀ ਤੂੰ ਮੈਨੂੰ ਆਖਿਆ ਵੀ ਤੇਰਾ ਘਰਾਣਾ ਵੀ ਬਚਾ ਕੇ ਰੱਖੂੰਗਾ। ਹਾਲੇਲੂਇਆ। ਵਾਲ ਵਿੰਗਾ ਨਹੀਂ ਕਰਨਾ, ਉਹਨੇ ਆਪਣੇ ਸਿਰ ਦੇ ਵਾਲ ਵੀ ਗਿਣੇ ਵੇ ਆ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਆਪਣਾ ਨਹੀਂ ਮਾੜਾ ਕਰਦਾ ਗਾ।
ਹਾਲੇਲੂਇਆ।
ਥੋੜ੍ਹੀ ਥੋੜ੍ਹੀ ਆਉਂਦੀ ਆ, ਉਹ ਕਹਿੰਦਾ ਜੇ ਮੈਂ ਨਾ ਕਵਾਂ ਤਾਂ ਸ਼ੈਤਾਨ ਵੀ ਕਹਿੰਦਾ ਮੇਰੇ ਬਿਨਾਂ ਕੁਛ ਨਹੀਂ ਕਰਦਾ। ਹਾਲੇਲੂਇਆ। ਪਰ ਇਹ ਨਹੀਂ ਹੁੰਦਾ ਗਾ ਆਪਾਂ ਸਾਰਾ ਕੰਮ ਸ਼ੈਤਾਨ ਹੀ ਕਰਦਾ ਵੈ, ਸ਼ੈਤਾਨ ਤੋਂ ਨਹੀਂ ਡਰਨਾ ਗਾ। ਹਾਲੇਲੂਇਆ। ਤੇ ਉਹਦੇ ਭਰਾ ਵੀ ਉਹਦੇ ਤੇ ਨਿਹਚਾ ਨਹੀਂ ਸੀ ਕਰਦੇ।
ਹਾਲੇਲੂਇਆ।
ਹਾਲੇਲੂਇਆ। ਤੇ ਆਪਣੇ ਕਿਹੜਾ ਕਰਦੇ ਆ? ਹਾਲੇਲੂਇਆ। ਉਹ ਤਾਂ ਆਪਾਂ ਨੂੰ ਪਖੰਡ ਦੱਸਦੇ ਆ। ਹਜੇ ਉਹਨਾਂ ਜਦੋਂ ਅੱਖਾਂ ਖੁੱਲਣਗੀਆਂ, ਪਤਾ ਲੱਗੂ ਪ੍ਰਭੂ ਯਿਸੂ 'ਚ ਵੱਡੇ ਵੱਡੇ ਕੰਮ ਹੁੰਦੇ ਆ, ਫਿਰ ਉਹਨਾਂ ਦੀਆਂ ਅੱਖਾਂ ਖੁੱਲਣਗੀਆਂ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਨੂੰ ਜੋ ਪਰਮੇਸ਼ਰ ਨੇ ਡਿਊਟੀ ਲਈ, ਆਪਾਂ ਆਪਦੀ ਡਿਊਟੀ ਕਰੀ ਜਾਣੀ ਹੈ, ਜੋ ਕੰਮ ਉਹਨਾਂ ਨੂੰ ਲਾਏ ਉਹ ਆਪਦੇ ਕਰੀ ਜਾਂਦੇ ਆ। ਹਾਲੇਲੂਇਆ। ਕਹਿੰਦਾ ਤਦ ਯਿਸੂ ਨੇ ਉਹਨਾਂ ਨੂੰ ਆਖਿਆ, ਮੇਰਾ ਵੇਲਾ ਹਜੇ ਨਹੀਂ ਆਇਆ, ਪਰ ਤੁਹਾਡਾ ਵੇਲਾ ਹਰ ਸਮੇਂ ਤਿਆਰ ਰਹਿੰਦਾ ਹੈ। ਹਾਲੇਲੂਇਆ।
ਉਹ ਕਹਿੰਦਾ ਤੂੰ, ਉਹਦੇ ਭਰਾ ਕਹਿੰਦੇ ਤੂੰ ਉੱਥੇ ਜਾ ਕੇ ਆਪਦਾ ਪ੍ਰਚਾਰ ਕਰ, ਉੱਥੇ ਜਾ ਕੇ ਚਮਤਕਾਰ ਦਿਖਾ ਤੇ ਫੇਰ ਲੋਕੀ ਤੈਨੂੰ ਮੰਨਣਗੇ। ਹਾਲੇਲੂਇਆ। ਪਰ ਪ੍ਰਭੂ ਯਿਸੂ ਨੇ ਕਿਹਾ, ਮੇਰਾ ਵੇਲਾ ਹਜੇ ਨਹੀਂ ਆਇਆ ਗਾ।
ਨਹੀਂ।
ਆਪਣੇ ਵੀ ਕਈ ਕੰਮ ਰੁਕੇ ਪਏ, ਪਰਮੇਸ਼ਰ ਕਹਿੰਦਾ ਹਜੇ ਵੇਲਾ ਨਹੀਂ ਆਇਆ ਗਾ। ਹਾਲੇਲੂਇਆ। ਰੁਕ ਜਿਆ ਕਰੋ, ਕੋਈ ਨਹੀਂ, ਪਰਮੇਸ਼ਰ ਨੇ ਕਰਨਾ ਹੀ ਕਰਨਾ। ਮੈਂ ਆਪਾਂ ਨੂੰ ਆਏ ਨਹੀਂ ਰੱਖਦਾ, ਪਰਮੇਸ਼ਰ ਬਹੁਤ ਵੱਡੇ ਕੰਮ ਕਰੂਗਾ।
ਕਰਨਾ ਹੀ ਕਰਨਾ, ਕਰੂਗਾ, ਜ਼ਰੂਰ ਕਰੂ।
ਆਪਾਂ ਆਸਾਂ ਰੱਖਣੀਆਂ, ਵਿਸ਼ਵਾਸ ਰੱਖਣਾ ਵੱਡਾ ਸਾਰਾ।
ਕਰੂਗਾ, ਜ਼ਰੂਰ ਕਰੂਗਾ।
ਹਾਲੇਲੂਇਆ।
ਹਾਲੇ।
ਪਰਮੇਸ਼ਰ ਨੇ ਇੱਥੇ ਕੀ ਕਿਹਾ? ਉਹ ਕਹਿੰਦਾ ਮੈਂ ਚੰਗਾ ਤੁਹਾਡੇ ਨਾਲ ਚੱਲ ਕੇ ਕਰਦਾ। ਪਰਮੇਸ਼ਰ ਕਿਹੜਾ, ਪ੍ਰਭੂ ਯਿਸੂ ਤੋਂ ਕਿਹੜਾ ਕੋਈ ਕੰਮ ਨਹੀਂ ਸੁਣਦਾ, ਉਹਨੇ ਕਰ ਦੇਣਾ ਸੀ ਜਾ ਕੇ, ਪਰ ਉਹ ਕਹਿੰਦਾ ਮੇਰਾ ਵੇਲਾ ਹਜੇ ਨਹੀਂ ਆਇਆ ਗਾ।
ਆਏ।
ਕਹਿੰਦਾ ਜਗਤ ਤੁਹਾਡੇ ਨਾਲ ਵੈਰ ਨਹੀਂ ਕਰ ਸਕਦਾ, ਪਰ ਮੇਰੇ ਨਾਲ ਵੈਰ ਕਰਦਾ ਹੈ, ਕਿਉਂ ਜੋ ਮੈਂ ਉਸ 'ਤੇ ਸਾਖੀ ਦਿੰਦਾ ਹਾਂ, ਉਹਦੇ ਕੰਮ ਬੁਰੇ ਹਨ।
ਕਰ।
ਹਾਲੇਲੂਇਆ। ਜਗਤ ਕਹਿੰਦਾ ਮੇਰੇ ਨਾਲ ਵੈਰ ਕਰੋ। ਸੱਚਮੁੱਚ ਜਗਤ ਜਿੱਥੇ 2 ਨੰਬਰ ਦਾ ਮਾਲ ਵਿਕਦਾ, 2 ਨੰਬਰ ਦੇ, ਉੱਥੇ ਉਹਦੇ ਨਾਲ ਜਗਤ ਨਹੀਂ ਵੈਰ ਕਰਦਾ। ਜਿੱਥੇ ਸੱਚ ਦਾ ਵਪਾਰ ਆ, ਉੱਥੇ ਉਹਦੇ ਨਾਲ ਵੈਰ ਵੀ ਹੁੰਦਾ। ਹਾਲੇਲੂਇਆ।